ਓ ਭਲਿਓ ਲੋਕੋ, ਖੁਸ਼ੀਆਂ ਲੱਭਣ ਵਾਸਤੇ ਪੈਸਾ ਨਹੀਂ ਚਾਹੀਦਾ ਹੁੰਦਾ, ਖੁਸ਼ੀਆਂ ਤਾਂ ਕਰਮਾਂ ਨਾਲ ਮਿਲਦੀਆਂ ਨੇ। ਬਾਕੀ ਰਹੀ ਗੱਲ ਜੇ ਤੁਸੀਂ ਦੁਖੀ ਹੋ, ਖੁਸ਼ ਹੋਣ ਦਾ ਤਰੀਕਾ ਤੁਹਾਨੂੰ ਦੱਸਦਾ ਇੱਕ kahani ਦੇ ਜ਼ਰੀਏ। ਜ਼ਿੰਮੇਵਾਰੀ ਹੈ ਜੇ ਤੁਸੀਂ ਖੁਸ਼ ਨਾ ਹੋਏ ਯਾਰ। ਇੱਕ ਵਾਰ ਬਾਈ ਕੀ ਹੋਇਆ ਨਾ, ਇੱਕ ਰਾਜਾ ਆਪਦੇ ਵਜ਼ੀਰਾਂ ਨੂੰ ਕਹਿੰਦਾ, ਸਿਪਾਹੀਆਂ ਨੂੰ ਕਹਿੰਦਾ, ਯਾਰ ਆਪਣੇ ਰਾਜ ਦੇ ਵਿੱਚ ਸਾਰਿਆਂ ਨਾਲੋਂ ਵੱਧ ਖੁਸ਼ ਕੌਣ ਹੋਊ? ਉਹ ਕਹਿੰਦਾ, ਰਾਜਾ ਜੀ ਤੁਸੀਂ ਹੋ। ਹੁਣ ਜਿਵੇਂ ਵਜ਼ੀਰ ਚਾਪਲੂਸੀ ਕਰਦੇ ਆ ਜਾਂ ਛੋਟੇ ਅਫਸਰ ਵੱਡੇ ਅਫਸਰਾਂ ਦੀ ਚਾਪਲੂਸੀ ਕਰਦੇ ਆ, ਜਿਵੇਂ ਪੰਜਾਬੀ 'ਚ ਕਹਿ ਲਈਏ ਪੰਪ ਦਿੰਦੇ ਆ ਉਹਨਾਂ ਨੂੰ ਵੀ ਨਾ ਜੀ ਤੁਸੀਂ ਤਾਂ ਕਿਆ ਬਾਤਾਂ ਨੇ ਤੁਹਾਡੀਆਂ ਤਾਂ। ਇਸੇ ਤਰ੍ਹਾਂ ਹੀ ਸਿਪਾਹੀ ਕਹਿੰਦੇ, ਜੀ ਸੋਥੋਂ ਵੱਧ ਖੁਸ਼ ਕੌਣ ਹੋਊ? ਤੁਸੀਂ ਰਾਜ ਦੇ ਮਾਲਕ ਰਾਜੇ, ਤੁਸੀਂ ਇਸ ਧਰਤੀ ਦੇ, ਬਾਕੀ ਸਾਰੇ ਤੁਹਾਡੇ ਗੋਲੇ ਚੇਲੇ ਨੇ, ਕਿੰਨੇ ਬੰਦੇ ਤੁਹਾਡੇ ਥੱਲੇ ਕੰਮ ਕਰਦੇ ਆ, ਕਿੰਨਾ ਤੁਹਾਡਾ ਤਾਂ ਬੜੀ ਚੜ੍ਹਾਈ ਆ ਤੁਹਾਡੀ ਤਾਂ। ਰਾਜਾ ਕਹਿੰਦਾ ਵੀ ਨਹੀਂ ਯਾਰ, ਮੈਂ ਜਾਣਨਾ ਚਾਹੁੰਦਾ ਵੀ ਯਾਰ ਮੈਥੋਂ ਵੀ ਕੋਈ ਆਪਣੇ ਰਾਜ ਦੇ ਵਿੱਚ ਖੁਸ਼ ਹੈਗਾ ਕਿ ਨਹੀਂ ਹੈਗਾ। ਰਾਜਾ ਇੱਕ ਟਾਈਮ ਤੇ ਖੁਸ਼ ਵੀ ਹੋਇਆ ਇਹ ਗੱਲ ਸੁਣ ਕੇ ਆਪਦੇ ਸਿਪਾਹੀਆਂ ਦੀ ਵੀ ਮੈਂ ਸਾਰਿਆਂ ਤੋਂ ਖੁਸ਼ ਹਾਂ। ਤਾਂ ਰਾਜੇ ਨੂੰ ਇੱਕ ਵਜ਼ੀਰ, ਉਹਨਾਂ ਤੋਂ ਸਿਆਣਾ ਵਜ਼ੀਰ ਸੀ, ਉਹ ਕਹਿੰਦਾ ਵੀ ਤੁਸੀਂ ਐਂ ਕਰੋ, ਜੇ ਤੁਹਾਨੂੰ ਸਾਡਾ ਯਕੀਨ ਨਹੀਂ ਹੈਗਾ ਨਾ, ਤਾਂ ਤੁਸੀਂ ਆਪਣਾ ਭੇਖ ਬਦਲ ਕੇ ਆਪਣੇ ਰਾਜ ਦੇ ਵਿੱਚ ਪਿੰਡਾਂ ਦੇ ਵਿੱਚ ਗੇੜਾ ਮਾਰੋ, ਤੁਹਾਨੂੰ ਪਤਾ ਲੱਗ ਜੂ ਕਿ ਦੁਨੀਆ ਤੇ ਖੁਸ਼ ਕੌਣ ਹੈ ਇਸ ਰਾਜ ਦੇ ਵਿੱਚ ਆਪਣੇ 'ਚ। ਰਾਜਾ ਕਹਿੰਦਾ ਵੀ ਸ਼ਾਬਾਸ਼, ਤੂੰ ਬਹੁਤ ਵਧੀਆ ਗੱਲ ਦੱਸੀ ਆ ਮੈਨੂੰ, ਵੀ ਤੇਰੀ ਜਿਹੜੀ ਸਲਾਹ ਬਹੁਤ ਵਧੀਆ ਹੈ, ਮੈਂ ਭੇਖ ਬਦਲ ਕੇ ਆਪਦਾ ਮੈਂ ਗੇੜਾ ਮਾਰਦਾ ਵੀ ਦੇਖਦਾ ਆਪਣੇ 'ਚੋਂ ਖੁਸ਼ ਕੌਣ ਆ ਸਾਰੇ 'ਚੋਂ, ਰਾਜ ਦੇ ਵਿੱਚੋਂ ਮੈਂ ਖੁਸ਼ ਹਾਂ ਜਾਂ ਲੋਕ ਖੁਸ਼ ਨੇ। ਤਾਂ ਰਾਜਾ ਭੇਖ ਬਦਲ ਕੇ ਚੱਲ ਪਿਆ। ਰਸਤੇ ਜਦੋਂ ਤੁਰਿਆ ਜਾਂਦਾ, ਇੱਕ ਗਰੀਬ ਬੰਦੇ ਦੇ ਘਰ ਦੇ ਵਿੱਚੋਂ ਨਾ ਬਾਈ ਬੰਸੁਰੀ ਦੀ ਆਵਾਜ਼ ਆਉਂਦੀ ਸੀ, ਬੰਸਰੀ ਵਜਾਈ ਜਾਂਦਾ ਸੀ ਉਹ। ਤਾਂ ਰਾਜੇ ਨੇ ਸੋਚਿਆ ਵੀ ਯਾਰ ਕਿੰਨਾ ਬੇਫਿਕਰਾ ਹੋ ਕੇ ਬੰਸਰੀ ਵਜਾ ਰਿਹਾ ਯਾਰ ਇਹ, ਵੀ ਹੋ ਸਕਦਾ ਅੰਦਰ ਭੁੱਖਣ ਭਾਣਾ ਹੀ ਬੈਠਾ ਹੋਵੇ। ਤਾਂ ਰਾਜੇ ਨੇ ਉਹਦਾ ਦਰਵਾਜ਼ਾ ਖਟਕਾਇਆ ਤੇ ਅੰਦਰ ਜਾ ਵੜਿਆ। ਰਾਜੇ ਨੂੰ ਆਖਣ ਲੱਗਿਆ ਕਿ ਲੰਘਿਓ ਮਹਾਰਾਜ, ਕੌਣ ਹੋ ਤੁਸੀਂ? ਉਹ ਕਹਿੰਦਾ ਵੀ ਮੈਂ ਤਾਂ ਵਪਾਰੀ ਹਾਂ ਇੱਕ, ਵੀ ਮੈਨੂੰ ਪਿਆਸ ਲੱਗੀ ਸੀ, ਮੈਂ ਤੇਰੀ ਬੰਸਰੀ ਦੀ ਆਵਾਜ਼ ਸੁਣ ਕੇ ਆ ਗਿਆ ਤੇ ਇੱਕ ਤੇਰੀ ਬੰਸਰੀ ਦੀ ਆਵਾਜ਼ ਆ ਜਿਹੜੀ ਉਹ ਮੈਨੂੰ ਖਿੱਚ ਲਿਆਈ, ਵੀ ਤੂੰ ਕਿੰਨਾ ਬੇਫਿਕਰਾ ਹੋ ਕੇ ਬੰਸਰੀ ਵਜਾ ਰਿਹਾ ਯਾਰ, ਵੀ ਤੂੰ ਕਿਵੇਂ ਟਾਈਮ ਪਾਸ ਕਰਦਾ ਆਪਦਾ, ਵੀ ਤੇਰੇ ਕੋਲੇ ਕੋਈ ਜ਼ਮੀਨ ਜਾਇਦਾਦ ਜਾਂ ਕੋਈ ਕਮਾਈ ਦਾ ਸਾਧਨ ਹੈਗਾ ਕਿ ਨਹੀਂ ਹੈਗਾ? ਉਹ ਕਹਿੰਦਾ ਜੀ ਕਮਾਈ ਦਾ ਸਾਧਨ, ਕਮਾਈ ਦਾ ਸਾਧਨ ਮੇਰੇ ਕੋਲੇ ਬਹੁਤ ਵਧੀਆ, ਮੈਂ ਘੁਮਿਆਰ ਐ, ਆਨੰਦ ਮੇਰਾ ਨਾਂ ਹੈ, ਮੈਂ ਮਿੱਟੀ ਦੇ ਭਾਂਡੇ ਬਣਾਉਣਾ। ਸਵੇਰੇ ਉੱਠਣ ਸਾਰ ਪਹਿਲਾਂ ਤਾਂ ਮੈਂ ਰੱਬ ਦਾ ਨਾਮ ਧਿਆਉਣਾ, ਫਿਰ ਮੈਂ ਮਿੱਟੀ ਦੇ ਭਾਂਡੇ ਜਿਹੜੇ ਬਣਾ ਕੇ ਰੱਖਦਾ ਬਾਜ਼ਾਰ 'ਚ ਵੇਚਣ ਜਾਂਦਾ, ਜਿਹੜੇ 2 ਰੁਪਈਏ ਮੈਂ ਕਮਾ ਕੇ ਲਿਆਉਣਾ, ਆਪਦੀ ਸਕੂਨ ਦੀ ਰੋਟੀ ਖਾ ਕੇ ਆਰਾਮ ਨਾਲ ਸੌਂ ਜਾਂਦਾ ਰੱਬ ਦਾ ਨਾਮ ਲੈ ਕੇ, ਤੇ ਉਸ ਤੋਂ ਬਾਅਦ ਸਾਰੇ ਦਿਨ ਦੀ ਜਿਹੜੀ ਮੇਰੀ ਥਕਾਵਟ ਹੁੰਦੀ ਹੈ ਉਹ ਸਾਰੀ ਉਤਰ ਜਾਂਦੀ ਹੈ। ਬੜੇ ਆਨੰਦ ਦੇ ਵਿੱਚ ਰਹਿਣਾ ਜੀ ਮੈਂ, ਮੇਰਾ ਨਾਮ ਵੀ ਆਨੰਦੀ ਹੈ, ਬੜੀ ਸਕੂਨ ਭਰੀ ਜ਼ਿੰਦਗੀ ਜਿਉਂਦਾ, ਮੈਂ ਬਹੁਤ ਖੁਸ਼ ਹਾਂ ਆਪਦੀ ਜ਼ਿੰਦਗੀ ਤੋਂ।
ਰਾਜਾ ਹੈਰਾਨ ਹੋ ਗਿਆ ਵੀ ਯਾਰ ਮੇਰੇ ਸਿਪਾਹੀ, ਮੇਰੇ ਵਜ਼ੀਰ ਮੈਨੂੰ ਕਹਿੰਦੇ ਸੀ ਵੀ ਤੁਹਾਡੇ ਤੋਂ ਵੱਧ ਖੁਸ਼ ਕੌਣ ਹੋਊ, ਵੀ ਆਹ ਤਾਂ ਯਾਰ ਦੁਨੀਆ ਜਿੱਤੀ ਬੈਠਾ, ਕਿੰਨਾ ਖੁਸ਼ ਹੈ ਇਹ। ਰਾਜਾ ਆਪਦੇ ਦਰਬਾਰ 'ਚ ਚਲਿਆ ਜਾਂਦਾ ਤੇ ਆਪਦੇ ਵਜ਼ੀਰਾਂ ਨੂੰ ਇਕੱਠੇ ਕਰ ਲੈਂਦਾ ਵੀ ਤੁਸੀਂ ਯਾਰ ਝੂਠ ਬੋਲਦੇ ਸੀ, ਤੁਸੀਂ ਕਹਿੰਦੇ ਸੀ ਤੁਹਾਡੇ ਤੋਂ ਖੁਸ਼ ਹੈ ਨਹੀਂ ਕੋਈ, ਮੈਥੋਂ ਖੁਸ਼ ਬੰਦਾ ਮੈਂ ਅੱਜ ਦੇਖਿਆ ਵੀ ਉਹ ਤਾਂ ਦੁਨੀਆ ਹੀ ਜਿੱਤੀ ਬੈਠਾ, ਮਿੱਟੀ ਦੇ ਭਾਂਡੇ ਵੇਚਦਾ, ਵਧੀਆ ਗੁਜ਼ਾਰਾ ਕਰਦਾ, ਵੀ ਬੜੀ ਸਕੂਨ ਭਰੀ ਜ਼ਿੰਦਗੀ ਜਿਉਂਦਾ। ਤਾਂ ਉਹਦੇ ਸਿਪਾਹੀ ਕਹਿੰਦੇ ਤੁਸੀਂ ਐਂ ਕਰੋ ਜੀ, ਆਪਣੇ ਰਾਜ ਦੇ ਵਿੱਚ ਨਾ ਮਿੱਟੀ ਦੇ ਭਾਂਡਿਆਂ ਤੇ ਪਾਬੰਦੀ ਲਾ ਦਿਓ ਵੀ ਮਿੱਟੀ ਦੇ ਭਾਂਡੇ ਕਿਸੇ ਨੇ ਖਰੀਦਣੇ ਨਹੀਂ, ਵੀ ਜੇ ਕੋਈ ਖਰੀਦੂ ਉਹਨੂੰ ਸਜ਼ਾ ਮਿਲੂ, ਵੀ ਫੇਰ ਦੇਖਿਓ ਉਹਦੀ ਖੁਸ਼ੀ ਕਿੱਥੇ ਜਾਂਦੀ ਆ। ਰਾਜਾ ਕਹਿੰਦਾ ਵੀ ਠੀਕ ਆ, ਚਲੋ ਆਪਾਂ ਇਹ ਵੀ ਕਰਕੇ ਦੇਖ ਲੈਂਦੇ ਆ। ਰਾਜ ਨੇ ਆਪਦੇ ਰਾਜ ਦੇ ਵਿੱਚ ਐਲਾਨ ਕਰਤਾ ਵੀ ਮਿੱਟੀ ਦੇ ਭਾਂਡੇ ਨਾ ਕਿਸੇ ਨੇ ਬਣਾਉਣੇ ਆ ਤੇ ਨਾ ਹੀ ਖਰੀਦਣੇ ਆ। ਬਹੁਤ ਸਖਤਾਈ ਕਰਤੀ ਰਾਜ ਦੇ ਵਿੱਚ। ਤਾਂ ਉਹਦੇ ਹੁਣ ਮਿੱਟੀ ਦੇ ਜਿਹੜੇ ਭਾਂਡੇ ਸੀ, ਮਿੱਟੀ ਦੇ ਬਰਤਨ ਸੀ, ਉਹ ਵਿਕਣੇ ਬੰਦ ਹੋ ਗਏ ਤੇ ਉਹਨੇ ਬਣਾਉਣੇ ਵੀ ਬੰਦ ਕਰਤੇ। ਤਾਂ ਇੱਕ ਦਿਨ ਉਹ ਤੁਰਿਆ ਜਾਂਦਾ ਹੈ, ਜਦੋਂ ਉਹ ਰਸਤੇ ਦੇ ਵਿੱਚ ਤੁਰਿਆ ਜਾਂਦਾ ਤੇ ਉਹ ਦੇਖਦਾ ਕਿ ਇੱਕ ਬਜ਼ੁਰਗ ਲੱਕੜਾਂ ਕੱਟੀ ਜਾਂਦਾ ਹੁੰਦਾ, ਕਮਜ਼ੋਰਾ ਉਹਦਾ ਸਰੀਰ ਹੁੰਦਾ। ਉਹ ਕਹਿੰਦਾ, ਬਜ਼ੁਰਗੋ, ਇਸ ਉਮਰ ਦੇ ਵਿੱਚ ਤੁਸੀਂ ਕਿਉਂ ਔਖੇ ਹੋਈ ਜਾਂਦੇ ਹੋ? ਮੈਂ ਤੁਹਾਡੀ ਹੈਲਪ ਕਰ ਦਿੰਦਾ, ਮੈਂ ਤੁਹਾਡੀ ਮਦਦ ਕਰ ਦਿੰਦਾ। ਉਹ ਕਹਿੰਦਾ, ਨਹੀਂ ਯਾਰ, ਮੈਂ ਕਰ ਲੂੰ, ਕੋਈ ਗੱਲ ਨਹੀਂ। ਕਹਿੰਦਾ, ਨਹੀਂ, ਮੈਂ ਤੁਹਾਡਾ ਇਹ ਕੰਮ ਕਰ ਦੇਣਾ, ਇਹਦੇ ਬਦਲੇ ਤੁਸੀਂ ਮੈਨੂੰ ਮੇਰੀ ਮਿਹਨਤ ਮਜ਼ਦੂਰੀ ਦੇ ਦਿਓ, ਜੋ ਵੀ ਮੇਰਾ ਬਣੂਗਾ। ਉਹ ਕਹਿੰਦਾ ਵੀ ਯਾਰ ਇਹ ਤਾਂ ਬੜੀ ਵਧੀਆ ਗੱਲ ਆ, ਵੀ ਮੈਨੂੰ ਤਾਂ ਕੰਮ ਹੀ ਨਹੀਂ ਮਿਲ ਰਹੇ, ਵੀ ਤੂੰ ਆ ਜਾ, ਲੱਕੜ ਕੱਟ ਦੇ, ਮੈਂ ਤੇਰੀ ਬਣਦੀ ਤੈਨੂੰ ਜਿਹੜੇ ਪੈਸੇ ਹੋਣਗੇ ਤੈਨੂੰ ਦੇ ਦੂੰ। ਤਾਂ ਉਹਦੀਆਂ ਲੱਕੜਾਂ ਕੱਟੀਆਂ, ਉਹਨੂੰ ਬੜਾ ਉਹਦਾ ਕੰਮ ਵਧੀਆ ਲੱਗਿਆ, ਕਹਿੰਦੇ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਲੱਕੜਾਂ ਕੱਟਤੀਆਂ। ਤਾਂ ਉਹ ਬਜ਼ੁਰਗ ਕਹਿੰਦਾ ਵੀ ਤੂੰ ਐਂ ਕਰ, ਹਰ ਰੋਜ਼ ਮੇਰੇ ਕੋਲੇ ਕੰਮ ਤੇ ਆਇਆ ਕਰ, ਲੱਕੜਾਂ ਕੱਟਿਆ ਕਰ, ਵੀ ਮੈਂ ਤੈਨੂੰ ਤੇਰੀ ਮਿਹਨਤ ਮਜ਼ਦੂਰੀ ਹੈ ਜਿਹੜੀ ਤੈਨੂੰ ਹਰ ਰੋਜ਼ ਦੇ ਦਿਆ ਕਰੂੰ। ਉਹ ਖੁਸ਼ ਹੋ ਕੇ ਉਹਨੂੰ ਹਾਂ ਕਰਿਆ ਆ। ਉਹ ਜਾਇਆ ਕਰੇ ਕੰਮ ਤੇ, ਆਪਦੇ ਮਜ਼ਦੂਰੀ ਕਰਕੇ ਪੈਸੇ ਲਿਆਇਆ ਕਰੇ ਤੇ ਸਕੂਨ ਦੀ ਰੋਟੀ ਖਾਇਆ ਕਰੇ ਤੇ ਫਿਰ ਰੱਬ ਦਾ ਨਾਮ ਲੈ ਕੇ ਸੌਂ ਜਿਆ ਕਰੇ। ਬੜੇ ਆਨੰਦ ਦੇ ਵਿੱਚ ਰਹਿਣ ਲੱਗ ਗਿਆ। ਰਾਜੇ ਨੇ ਸੋਚਿਆ ਵੀ ਕਿਉਂ ਨਾ ਫੇਰ ਇੱਕ ਵਾਰੀ ਚੈੱਕ ਕੀਤਾ ਜਾਵੇ ਕਿ ਹੁਣ ਉਹ ਬੰਦਾ ਜਿਹੜਾ ਆਨੰਦ ਹੈ ਵੀ ਕਿੰਨਾ ਕੁ ਖੁਸ਼ ਹੈ। ਰਾਜਾ ਫੇਰ ਭੇਖ ਬਦਲ ਕੇ ਚੱਲ ਪਿਆ। ਜਦੋਂ ਗਿਆ, ਸ਼ਾਮਾਂ ਦਾ ਟਾਈਮ ਆ, ਆਪਦੇ ਘਰ ਦੇ ਵਿੱਚ ਕੱਚੇ ਮਕਾਨ ਦੇ ਵਿੱਚ ਬੰਸਰੀ ਦੀ ਆਵਾਜ਼ ਉਹਨੂੰ ਜਦੋਂ ਸੁਣੀ, ਉਹਦੇ ਘਰੇ ਉਹ ਚਲਿਆ ਗਿਆ ਰਾਜਾ। ਰਾਜਾ ਕਹਿੰਦਾ ਵੀ ਮੈਂ ਉਹੀ ਵਪਾਰੀ ਐ, ਸ਼ਾਇਦ ਤੂੰ ਮੈਨੂੰ ਨਾ ਪਛਾਣਿਆ ਹੋਵੇ, ਵੀ ਪਾਣੀ ਲਿਆ ਯਾਰ, ਅੱਜ ਫੇਰ ਜਿਹੜੀ ਤੇਰੀ ਬੰਸਰੀ ਦੀ ਆਵਾਜ਼ ਆ ਮੈਨੂੰ ਖਿੱਚ ਲਿਆਈ ਆ, ਤੂੰ ਬੜੀ ਸੋਹਣੀ ਬੰਸਰੀ ਵਜਾਉਂਦਾ। ਉਹ ਕਹਿੰਦਾ ਵੀ ਤੇਰੀ ਹੁਣ ਜ਼ਿੰਦਗੀ ਕਿਵੇਂ ਚੱਲਦੀ ਆ, ਵੀ ਤੂੰ ਭਾਂਡਿਆਂ ਦਾ ਕੰਮ ਕਰਦਾ ਸੀ ਯਾਰ, ਵੀ ਆਪਣੇ ਰਾਜ ਦੇ ਵਿੱਚ ਤਾਂ ਭਾਂਡੇ ਤੇ ਜਿਹੜੇ ਕੱਚੇ ਭਾਂਡੇ ਆ ਇਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਲੱਗ ਗਈ। ਉਹ ਕਹਿੰਦਾ ਜੀ ਫੇਰ ਕੀ ਹੋ ਗਿਆ ਜੇ ਪਾਬੰਦੀ ਲੱਗ ਗਈ, ਹੋਰ ਕੰਮ ਬਥੇਰੇ, ਲੱਕੜ ਦਾ ਕੰਮ ਕਰਨ ਲੱਗ ਗਿਆ, ਹੁਣ ਮੈਂ ਲੱਕੜਾਂ ਕੱਟਣ ਦਾ ਕੰਮ ਕਰਦਾ ਜੀ, ਮੈਂ ਮਿਹਨਤ ਮਜ਼ਦੂਰੀ ਕਰਦਾ ਹੁਣ ਵੀ। ਖੁਸ਼ੀ ਦੀ ਗੱਲ ਕੀ ਹੈ, ਮੈਂ ਤਾਂ ਬੜਾ ਖੁਸ਼ ਹਾਂ ਹੁਣ, ਪਹਿਲਾਂ ਨਾਲੋਂ ਵੀ ਜ਼ਿਆਦਾ ਖੁਸ਼ ਹਾਂ, ਮੈਨੂੰ ਪਹਿਲਾਂ ਤੋਂ ਜ਼ਿਆਦਾ ਮਿਹਨਤ ਮਜ਼ਦੂਰੀ ਮਿਲਦੀ ਆ, ਜ਼ਿਆਦਾ ਪੈਸੇ ਕਮਾਉਣਾ ਮੈਂ, ਬੜੀ ਸਕੂਨ ਦੀ ਰੋਟੀ ਖਾਂਦਾ। ਰਾਜਾ ਫੇਰ ਹੈਰਾਨ ਹੋ ਗਿਆ ਵੀ ਕਮਾਲ ਆ ਯਾਰ, ਇਹ ਤਾਂ ਫੇਰ ਨਹੀਂ ਦੁਖੀ ਹੋਇਆ।
ਰਾਜਾ ਉਹਦੇ ਕੋਲੇ ਪਾਣੀ ਪੀ ਕੇ, ਗੱਲਾਂ ਬਾਤਾਂ ਕਰਕੇ ਵਾਪਸ ਆਪਦੇ ਦਰਬਾਰ ਦੇ ਵਿੱਚ ਚਲਿਆ ਗਿਆ ਤੇ ਉਹਨੇ ਫਿਰ ਆਪਦੇ ਸਿਪਾਹੀਆਂ ਨੂੰ ਬੁਲਾ ਲਿਆ। ਸਿਪਾਹੀਆਂ ਨੂੰ ਆਖਣ ਲੱਗਿਆ ਵੀ ਉਹ ਤਾਂ ਹੁਣ ਪਹਿਲਾਂ ਨਾਲੋਂ ਵੀ ਜ਼ਿਆਦਾ ਖੁਸ਼ ਹੈ, ਵੀ ਜਦੋਂ ਮੈਂ ਜਾ ਕੇ ਉਹਨੂੰ ਪੁੱਛਿਆ ਵੀ ਭਾਂਡੇ ਆ ਜਿਹੜੇ ਉਹ ਤਾਂ ਬਣਾਉਣੇ ਹੁਣ ਬੰਦ ਕਰਤੇ, ਸਰਕਾਰ ਨੇ ਪੂਰਨ ਤੌਰ ਤੇ ਪਾਬੰਦੀ ਲਾਤੀ, ਵੀ ਤੂੰ ਹੁਣ ਕਿਵੇਂ ਗੁਜ਼ਾਰਾ ਕਰਦਾ, ਵੀ ਉਹਨੇ ਤਾਂ ਲੱਕੜ ਦਾ ਕੰਮ ਸ਼ੁਰੂ ਕਰ ਲਿਆ, ਉਹ ਤਾਂ ਪਹਿਲਾਂ ਨਾਲੋਂ ਵੀ ਸਕੂਨ ਭਰੀ ਜ਼ਿੰਦਗੀ ਜਿਉਣ ਲੱਗ ਗਿਆ। ਤਾਂ ਸਿਪਾਹੀ ਫੇਰ ਨਾ ਮੰਨਣ ਨੂੰ ਤਿਆਰ, ਉਹ ਕਹਿੰਦੇ ਨਹੀਂ ਜੀ, ਇਹ ਤਾਂ ਨਹੀਂ ਹੋ ਸਕਦਾ ਵੀ ਹਲੇ ਵੀ ਖੁਸ਼ ਰਹਿੰਦਾ ਹੋਵੇ। ਉਹ ਕਹਿੰਦਾ ਆਪਾਂ ਇੱਕ ਹੋਰ ਤਰੀਕਾ ਅਪਣਾ ਕੇ ਦੇਖਦੇ ਹਾਂ ਰਾਜਾ ਜੀ, ਆਪਾਂ ਉਹਨੂੰ ਆਪਣੇ ਦਰਬਾਰ ਦੇ ਵਿੱਚ ਨੌਕਰੀ ਦਿੰਦੇ ਹਾਂ, ਉਹਨੂੰ ਇੱਕ ਇੰਨਾ ਔਖਾ ਕੰਮ ਦੇਵਾਂਗੇ ਤੇ ਜਿਹੜੀ ਉਹਦੀ ਤਨਖਾਹ ਉਹ ਵੀ ਆਪਾਂ ਇੱਕ ਮਹੀਨੇ ਬਾਅਦ ਦਿਆ ਕਰਾਂਗੇ, ਕਿਉਂਕਿ ਹਰ ਰੋਜ਼ ਕਮਾ ਕੇ ਲਿਆਉਂਦਾ, ਉਸੇ ਪੈਸਿਆਂ ਦੀ ਉਹ ਜਿਹੜੀ ਹੈਗੀ ਆ ਰੋਟੀ ਖਾ ਲੈਂਦਾ ਉਹਨਾਂ ਪੈਸਿਆਂ ਦੀ। ਤੇ ਜਦੋਂ ਆਪਾਂ ਉਹਨੂੰ ਤਨਖਾਹ ਇੱਕ ਮਹੀਨੇ ਬਾਅਦ ਦਿੱਤੀ, ਫੇਰ ਦੇਖਦੇ ਵੀ ਉਹਦੀ ਖੁਸ਼ੀ ਕਿੱਥੇ ਜਾਂਦੀ ਹੈ। ਰਾਜਾ ਕਹਿੰਦਾ ਵੀ ਚਲੋ ਆਪਾਂ ਇਹ ਵੀ ਦੇਖ ਲੈਂਦੇ ਹਾਂ, ਆਪਾਂ ਨੂੰ ਪਤਾ ਤਾਂ ਲੱਗੇ ਨਾ ਵੀ ਉਹ ਖੁਸ਼ ਰਹਿਣ ਦਾ ਕਾਰਨ ਕੀ ਹੈ। ਤਾਂ ਰਾਜੇ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਵੀ ਉਹਨੂੰ ਲਿਆਓ ਤੇ ਨੌਕਰੀ ਰੱਖੋ। ਵੀ ਨੌਕਰੀ ਉਹਨੂੰ ਕੀ ਦੇਣੀ ਆ? ਨੌਕਰੀ ਉਹਨੂੰ ਰੱਖਣਾ ਪਹਿਰੇਦਾਰ, ਉਹਨੂੰ ਪਹਿਰੇਦਾਰ ਬਣਾਤਾ। ਉਹ ਆਖਣ ਲੱਗਿਆ ਸਿਪਾਹੀ ਜਾ ਕੇ, ਕਹਿੰਦਾ ਵੀ ਐਂ ਕਰਕੇ ਤੈਨੂੰ ਰਾਜੇ ਨੇ ਸੱਦਾ ਪੱਤਰ ਦਿੱਤਾ ਵੀ ਤੈਨੂੰ ਰਾਜੇ ਦੇ ਦਰਬਾਰ ਦੇ ਵਿੱਚ ਨੌਕਰੀ ਕਰਨੀ ਪਊ। ਉਹ ਕਹਿੰਦਾ ਜੀ ਮੈਂ ਬੜੀ ਸਕੂਨ ਭਰੀ ਜ਼ਿੰਦਗੀ ਜਿਉਣਾ, ਮੈਨੂੰ ਨੌਕਰੀ ਦੀ ਲੋੜ ਹੀ ਹੈ ਨਹੀਂ। ਤਾਂ ਸਿਪਾਹੀ ਕਹਿੰਦੇ ਤੈਨੂੰ ਇਸ ਗੱਲ ਦਾ ਪਤਾ ਕਿ ਤੂੰ ਕਿਹਨੂੰ ਜਵਾਬ ਦੇ ਰਿਹਾ? ਮੌਕੇ ਦੇ ਰਾਜੇ ਨੂੰ ਜਵਾਬ ਦੇ ਰਿਹਾ। ਤਾਂ ਸਿਪਾਹੀ ਉਹਨੂੰ ਡਰਾ ਧਮਕਾ ਕੇ ਲੈ ਆਉਂਦੇ ਆ, ਦਰਬਾਰ ਦੇ ਵਿੱਚ ਪੇਸ਼ ਕਰਦੇ ਆ। ਤਾਂ ਉਹ ਮੰਨ ਜਾਂਦਾ ਵੀ ਚਲੋ ਕੋਈ ਗੱਲ ਨਹੀਂ, ਮੈਂ ਨੌਕਰੀ ਕਰ ਲੂੰਗਾ। ਹੁਣ ਉਹ ਨੌਕਰੀ ਕਰਦਾ, ਉਹ ਸੋਚਦਾ ਵੀ ਉਹਨੂੰ ਪਹਿਰੇ ਤੇ ਖੜਾ ਕਰਨ ਵਾਸਤੇ ਇੱਕ ਤਲਵਾਰ ਦਿੱਤੀ ਜਾਂਦੀ ਆ ਵੀ ਤੂੰ ਆਹ ਤਲਵਾਰ ਕੋਲੇ ਰੱਖਣੀ ਆ, ਪਹਿਰਾ ਦੇਣਾ ਗਾ। ਤਾਂ ਹੁਣ ਉਹਨੂੰ ਜਿਹੜੀ ਰੋਟੀ ਉਹਨੇ ਖਾਣੀ ਹੁੰਦੀ ਸੀ, ਹਰ ਰੋਜ਼ ਕਮਾਉਣਾ ਸੀ, ਹਰ ਰੋਜ਼ ਖਾਣਾ ਸੀ, ਉਹਦਾ ਰੋਟੀ ਦਾ ਬੜਾ ਔਖਾ ਹੋ ਗਿਆ। ਤਾਂ ਉਹਨੇ ਸੋਚਿਆ ਵੀ ਮੈਂ ਬਾਜ਼ਾਰ ਦੇ ਵਿੱਚ ਜਾ ਕੇ ਜਿਹੜੀ ਮੈਨੂੰ ਰਾਜੇ ਨੇ ਤਲਵਾਰ ਦਿੱਤੀ ਹੈ ਵੀ ਇਹ ਗਹਿਣੇ ਦੇ ਦਿੰਦਾ ਕਿਸੇ ਨੂੰ। ਉਹ ਜਾ ਕੇ ਕਿਸੇ ਨੂੰ ਗਹਿਣੇ ਦੇ ਆਇਆ ਤੇ ਉਹਤੋਂ ਕੁਛ ਪੈਸੇ ਲੈ ਆਇਆ ਤੇ ਉਹਨੂੰ ਆਖਣ ਲੱਗਾ ਵੀ ਭਾਈ ਮੈਂ ਇੱਕ ਮਹੀਨੇ ਨੂੰ ਤੇਰੇ ਕੋਲੇ ਆਊਂ, ਜਦੋਂ ਮੈਨੂੰ ਮੇਰੀ ਤਨਖਾਹ ਮਿਲ ਗਈ, ਆਪਣੀ ਮੈਂ ਤਲਵਾਰ ਤੇਥੋਂ ਲੈ ਜੂੰ ਤੇ ਪੈਸੇ ਤੇਰੇ ਤੈਨੂੰ ਦੇ ਜੂੰ। ਉਹ ਕਹਿੰਦਾ ਭਾਈ ਕੋਈ ਗੱਲ ਨਹੀਂ। ਹੁਣ ਜਿਹੜੀ ਤਲਵਾਰ ਸੀ ਉਹਦੇ ਕੋਲੇ, ਉਹ ਵਧੀਆ ਤਲਵਾਰ ਸੀ, ਕੀਮਤੀ ਤਲਵਾਰ ਸੀ, ਤੇ ਤਲਵਾਰ ਦੇ ਕੇ ਉਹ ਤੋਂ ਪੈਸੇ ਲਿਆਇਆ ਤੇ ਹਰ ਰੋਜ਼ ਵਧੀਆ ਰੋਟੀ ਖਾਇਆ ਕਰੇ, ਜਿੰਨੀ ਕੁ ਉਹਨੂੰ ਜ਼ਰੂਰਤ ਆ ਓਨੇ ਕੁ ਪੈਸੇ ਖਰਚ ਦਿਆ ਕਰੇ। ਤਾਂ ਰਾਜਾ ਫੇਰ ਹੈਰਾਨ, ਜਦੋਂ ਸਿਪਾਹੀ ਦੱਸਿਆ ਕਰਨ ਰਾਜੇ ਨੂੰ ਵੀ ਯਾਰ ਉਹ ਤਾਂ ਰਾਜਾ ਜੀ ਐਂ ਕਰਕੇ ਵੀ ਬੜਾ ਉਹ ਤਾਂ ਖੁਸ਼ ਰਹਿੰਦਾ ਹਲੇ ਵੀ। ਤਾਂ ਫਿਰ ਸਿਪਾਹੀ ਆਖਣ ਲੱਗੇ ਵੀ ਐਂ ਕਰੋ ਜੀ, ਇੱਕ ਹੋਰ ਵੀ ਤਰੀਕਾ ਹੈਗਾ ਉਹਨੂੰ ਦੁਖੀ ਕਰਨ ਦਾ।
ਵੀ ਜਿੰਨੇ ਆਪਣੇ ਕੈਦੀ ਨੇ, ਵੀ ਜੇ ਇਹਨਾਂ ਚੋਂ ਕਿਸੇ ਨੂੰ ਸਜ਼ਾ ਦੇਣੀ ਆ ਨਾ, ਮੌਤ ਦੀ ਸਜ਼ਾ ਦੇਣੀ ਆ, ਆਪਾਂ ਉਹਦੇ ਹੱਥੋਂ ਕਿਸੇ ਨੂੰ ਮੌਤ ਦੀ ਸਜ਼ਾ ਦਵਾਈਏ, ਫਿਰ ਉਹਦਾ ਮਨ ਦੁਖੀ ਹੋਊਗਾ। ਫਿਰ ਦੇਖਦੇ ਆ ਉਹਦਾ ਜਿਹੜਾ ਮਨ ਸ਼ਾਂਤ ਹੈ, ਜਿਹੜਾ ਉਹਦੇ ਦਿਲ ਦੇ ਵਿੱਚ ਸਕੂਨ ਆ, ਜ਼ਿੰਦਗੀ ਦੇ ਵਿੱਚ ਟਿਕਾਅ ਬਣਿਆ ਹੋਇਆ, ਫਿਰ ਦੇਖਦੇ ਆ ਵੀ ਕਿੱਥੇ ਜਾਂਦਾ। ਰਾਜਾ ਕਹਿੰਦਾ, ਚਲੋ ਭਾਈ ਇਹ ਵੀ ਕਰਕੇ ਦੇਖ ਲਓ ਹੁਣ। ਰਾਜਾ ਕਹਿੰਦਾ, ਆਪਾਂ ਗੱਲ ਦੀ ਜੜ ਤੱਕ ਜਾਣਾ ਵੀ ਇੰਨੀ ਗਰੀਬੀ ਦੇ ਵਿੱਚ ਬੰਦਾ ਇੰਨੇ ਸਕੂਨ ਦੇ ਨਾਲ ਕਿਵੇਂ ਰਹਿ ਰਿਹਾ। ਉਹਦੇ ਕਹਿਣ ਤੇ ਭਾਈ ਉਹਨੂੰ ਜਦੋਂ ਸਜ਼ਾ ਦੇਣੀ ਸੀ ਕਿਸੇ ਕੈਦੀ ਨੂੰ, ਅਪਰਾਧੀ ਨੂੰ ਸਜ਼ਾ ਦੇਣੀ ਸੀ, ਤਾਂ ਉਹਨੂੰ ਬੁਲਾ ਲਿਆ। ਆਨੰਦ ਨੂੰ, ਉਹ ਘੁਮਿਆਰ ਨੂੰ ਬੁਲਾਇਆ। ਤਾਂ ਸਿਪਾਹੀ ਆਖਣ ਲੱਗੇ ਵੀ ਰਾਜੇ ਨੇ ਤੇਰੀ ਆਹ ਡਿਊਟੀ ਲਾਈ ਆ ਭਾਈ, ਇਸ ਅਪਰਾਧੀ ਦਾ ਤੂੰ ਸਿਰ ਕਲਮ ਕਰਨਾ ਉਸ ਤਲਵਾਰ ਦੇ ਨਾਲ ਜਿਹੜੀ ਤੈਨੂੰ ਨੌਕਰੀ ਮਿਲਣ ਵੇਲੇ ਇੱਕ ਤਲਵਾਰ ਦਿੱਤੀ ਗਈ ਸੀ। ਹੁਣ ਉਹਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਡਰ ਆ ਗਿਆ ਥੋੜ੍ਹਾ ਜਿਹਾ ਵੀ ਤਲਵਾਰ ਤਾਂ ਮੈਂ ਗਹਿਣੇ ਦੇਤੀ, ਜੇ ਹੁਣ ਤਲਵਾਰ ਮੈਂ ਨਾ ਕੱਢੀ ਇੱਥੇ ਤਾਂ ਹੋ ਸਕਦਾ ਰਾਜਾ ਮੈਨੂੰ ਵੀ ਸਜ਼ਾ ਦੇ ਦੇ। ਪਰ ਉਹ ਘਬਰਾਇਆ ਨਹੀਂ, ਉਹਨੇ ਆਪਣੀ ਅਕਲ ਤੋਂ ਕੰਮ ਲੈਤਾ। ਤਾਂ ਉਹ ਆਖਣ ਲੱਗਿਆ ਵੀ ਪਹਿਲਾਂ ਤਾਂ ਤੁਸੀਂ ਮੈਨੂੰ ਐਂ ਦੱਸੋ, ਮੈਨੂੰ ਹੀ ਕਿਉਂ ਚੁਣਿਆ ਇਸ ਅਪਰਾਧੀ ਨੂੰ ਸਜ਼ਾ ਦੇਣ ਵਾਸਤੇ? ਤਾਂ ਜਿਹੜੇ ਸਿਪਾਹੀ ਸੀ ਉਹਨੂੰ ਮੰਦਾ ਚੰਗਾ ਬੋਲਣ ਲੱਗ ਗਏ ਵੀ ਤੂੰ ਸਵਾਲ ਜਵਾਬ ਨਾ ਕਰ, ਨੌਕਰ ਆ, ਨੌਕਰ ਬਣ ਕੇ ਰਹਿ, ਜਿਹੜਾ ਕੰਮ ਤੈਨੂੰ ਮਿਲ ਰਿਹਾ ਤੂੰ ਉਹ ਕੰਮ ਕਰ। ਜੇ ਕੰਮ ਨਾ ਕਰੇਗਾ ਰਾਜੇ ਕੋਲੇ ਤੇਰੀ ਸ਼ਿਕਾਇਤ ਜਾਊਗੀ, ਹੋ ਸਕਦਾ ਤੈਨੂੰ ਰਾਜਾ ਬਹੁਤ ਭਿਆਨਕ ਸਜ਼ਾ ਦੇ ਦੇ। ਤਾਂ ਉਹ ਆਖਣ ਲੱਗਿਆ ਵੀ ਮੈਨੂੰ ਕਿਵੇਂ ਪਤਾ ਲੱਗੇ ਭਾਈ ਇਹ ਅਪਰਾਧੀ ਹੈ, ਵੀ ਇਹਨੇ ਕੋਈ ਅਪਰਾਧ ਕਰਿਆ? ਤਾਂ ਫੇਰ ਸਿਪਾਹੀ ਕਹਿੰਦੇ ਤੈਂ ਇਸ ਗੱਲ ਤੋਂ ਕੀ ਲੈਣਾ ਵੀ ਅਪਰਾਧੀ ਆ, ਇਹਨੇ ਅਪਰਾਧ ਕਰਿਆ ਜਾਂ ਨਹੀਂ ਕਰਿਆ, ਤੂੰ ਇਹਦਾ ਸਿਰ ਕਲਮ ਕਰ, ਆਪਦੀ ਤਲਵਾਰ ਕੱਢ। ਤਾਂ ਉਹਨੇ ਦੋਨੇ ਹੱਥ ਜੋੜੇ ਪ੍ਰਮਾਤਮਾ ਕੰਨੀ, ਰੱਬ ਕੰਨੀ ਮੂੰਹ ਕਰਕੇ ਕਹਿੰਦਾ ਲੈ ਪ੍ਰਮਾਤਮਾ ਮੈਨੂੰ ਨਹੀਂ ਪਤਾ ਵੀ ਇਹ ਬੰਦੇ ਨੇ ਅਪਰਾਧ ਕਰਿਆ, ਪਾਪ ਕਰਿਆ, ਚੋਰੀ ਕਰੀ ਆ, ਠੱਗੀ ਕਰੀ ਆ, ਮੈਨੂੰ ਕੁਛ ਨਹੀਂ ਪਤਾ। ਜੇ ਬੰਦਾ ਨਿਰਦੋਸ਼ ਆ, ਇਹਨੇ ਕੋਈ ਪਾਪ ਨਹੀਂ ਕਰਿਆ, ਤਾਂ ਜਿਹੜੀ ਤਲਵਾਰ ਨਾਲ ਮੈਂ ਇਹਦਾ ਸਿਰ ਕਲਮ ਕਰਨਾ ਉਹ ਤਲਵਾਰ ਲੱਕੜ ਦੀ ਬਣ ਜੇ। ਹੁਣ ਉਹ ਲੱਕੜ ਦੀ, ਪਹਿਲੀ ਗੱਲ ਤਾਂ ਉਹਦੇ ਕੋਲੇ ਤਲਵਾਰ ਸੀ ਜਿਹੜੀ ਉਹ ਗਹਿਣੇ ਦਿੱਤੀ ਹੋਈ ਸੀ, ਤੇ ਇੱਕ ਡੰਮੀ ਦੇ ਤੌਰ ਤੇ ਤਲਵਾਰ ਉਹਨੇ ਲੱਕੜ ਦੀ ਪਹਿਲਾਂ ਹੀ ਬਣਵਾ ਰੱਖੀ ਸੀ ਰਾਜੇ ਨੂੰ, ਮਤਲਬ ਕਿ ਸਿਪਾਹੀਆਂ ਨੂੰ ਭੁਲੇਖਾ ਦੇਣ ਵਾਸਤੇ ਵੀ ਹਾਂ ਇਹਦੇ ਕੋਲੇ ਡਿਊਟੀ ਦੌਰਾਨ ਇੱਕ ਤਲਵਾਰ ਹੈਗੀ ਆ। ਉਹ ਲੱਕੜ ਦੀ ਤਲਵਾਰ ਕੋਲੇ ਰੱਖਦਾ ਸੀ। ਹੁਣ ਉਹਦੇ ਕੋਲੇ ਪਹਿਲਾਂ ਹੀ ਲੱਕੜ ਦੀ ਤਲਵਾਰ ਸੀ ਤੇ ਰੱਬ ਕੰਨੀ ਉਹਨੇ ਅਰਦਾਸ ਕਰਤੀ, ਰੱਬ ਕੰਨੀ ਮੂੰਹ ਕਰਕੇ ਵੀ ਰੱਬਾ ਜੇ ਬੰਦਾ ਨਿਰਦੋਸ਼ ਆ ਤਾਂ ਇਹ ਜਿਹੜੀ ਤਲਵਾਰ ਆ ਲੱਕੜ ਦੀ ਬਣ ਜੇ। ਹੁਣ ਸਾਰਾ ਰਾਜ ਭਾਗ ਉਹਦੇ ਕੰਨੀ ਦੇਖੀ ਜਾਂਦਾ ਸੀ ਵੀ ਬੰਦਾ ਹੁਣ ਉਦਾਸ ਹੋਊਗਾ, ਇਹਦੇ ਚਿਹਰੇ ਤੋਂ ਖੁਸ਼ੀ ਉੱਡ ਜੂ, ਗਮੀ ਆ ਜੂ। ਹੁਣ ਕਿਸੇ ਬੰਦੇ ਦਾ ਕਤਲ ਕਰਨਾ ਕੋਈ ਛੋਟੀ ਮੋਟੀ ਗੱਲ ਥੋੜ੍ਹੀ ਹੁੰਦੀ ਹੈ। ਤਾਂ ਸਾਰੇ ਰਾਜ ਭਾਗ ਦੇ ਜਿਹੜੇ ਉੱਥੇ ਵਜ਼ੀਰ ਬੈਠੇ ਸੀ ਉਹਦੇ ਕੰਨੀ ਦੇਖੀ ਜਾਂਦੇ ਆ। ਤੇ ਜਦੋਂ ਅਰਦਾਸ ਕਰਕੇ ਉਹਨੇ ਤਲਵਾਰ ਕੱਢੀ, ਤਲਵਾਰ ਤਾਂ ਹੁਣ ਲੱਕੜ ਦੀ ਪਹਿਲਾਂ ਹੀ ਸੀ ਕਿਉਂਕਿ ਉਹਨੇ ਬਣਾਈ ਹੋਈ ਸੀ, ਆਪਦੇ ਕੋਲੋਂ ਹੀ ਬਣਾਈ ਹੋਈ ਸੀ। ਤਾਂ ਸਾਰੇ ਜਾਣੇ ਹੈਰਾਨ ਹੋ ਗਏ ਵੀ ਯਾਰ ਚਮਤਕਾਰ ਹੋ ਗਿਆ। ਤਾਂ ਰਾਜੇ ਕੋਲੇ ਭੱਜੇ ਭੱਜੇ ਗਏ ਵਜ਼ੀਰ।
ਵੀ ਉਹ ਤਾਂ ਤਲਵਾਰ ਲੱਕੜ ਦੀ ਬਣ ਗਈ। ਰਾਜਾ ਕਹਿੰਦਾ ਵੀ ਉਹਨੂੰ ਇੱਥੇ ਪੇਸ਼ ਕਰੋ ਮੇਰੇ ਕੋਲੇ ਹੁਣ। ਤਾਂ ਰਾਜੇ ਨੂੰ ਇਸ ਆਨੰਦ ਨੇ, ਘੁਮਿਆਰ ਨੇ ਪਛਾਣ ਲਿਆ ਵੀ ਤੁਸੀਂ ਤਾਂ ਰਾਜਨ ਜੀ, ਤੁਸੀਂ ਤਾਂ ਰਾਜੇ ਹੋ, ਮੇਰੇ ਕੋਲੇ ਵਪਾਰੀ ਬਣ ਕੇ ਆਏ ਸੀ, ਵੀ ਇਹ ਕੀ ਗੱਲ ਆ, ਮੈਂ ਕੀ ਦੇਖ ਰਿਹਾ? ਤਾਂ ਰਾਜੇ ਨੇ ਸਾਰੀ ਸੱਚਾਈ ਦੱਸਤੀ। ਰਾਜਾ ਕਹਿੰਦਾ, ਮੈਂ ਜਦੋਂ ਤੇਰੀ ਬੰਸਰੀ ਦੀ ਆਵਾਜ਼ ਸੁਣੀ, ਉਹਦੇ ਵਿੱਚ ਮੈਨੂੰ ਇੰਨਾ ਕੁ ਸਕੂਨ ਮਿਲਿਆ ਵੀ ਇੱਕ ਗਰੀਬ ਬੰਦਾ ਕੱਚੇ ਘਰ ਦੇ ਵਿੱਚ ਰਹਿੰਦਾ, ਇੰਨੇ ਸਕੂਨ ਦੇ ਨਾਲ ਬੰਸਰੀ ਵਜਾ ਰਿਹਾ, ਇੰਨੀ ਖੁਸ਼ੀਆਂ ਭਰੀ ਜ਼ਿੰਦਗੀ ਬਤੀਤ ਕਰ ਰਿਹਾ, ਵੀ ਇਹ ਕਿਵੇਂ? ਵੀ ਅਸੀਂ ਬਹੁਤ ਕੁਝ ਕਰਕੇ ਦੇਖਿਆ, ਮਿੱਟੀ ਦੇ ਬਰਤਨ ਬੰਦ ਕਰਕੇ ਦੇਖੇ, ਕਿੰਨਾ ਕਿੰਨਾ ਕੁਝ ਕਰਕੇ ਦੇਖਿਆ, ਤੈਨੂੰ ਇੱਥੇ ਨੌਕਰੀ ਤੇ ਰੱਖਣਾ ਵੀ ਇੱਕ ਸਾਡੀ ਸਾਜ਼ਿਸ਼ ਸੀ, ਪਰ ਤੂੰ ਘਬਰਾਇਆ ਨਹੀਂ, ਤੇਰੇ ਚਿਹਰੇ ਤੋਂ ਖੁਸ਼ੀ ਨਹੀਂ ਗਈ, ਤੂੰ ਉਨੇ ਹੀ ਆਨੰਦ ਦੇ ਵਿੱਚ ਉਸ ਦਿਨ ਸੀ ਤੇ ਅੱਜ ਵੀ ਉਨੇ ਹੀ ਆਨੰਦ ਦੇ ਵਿੱਚ ਹੈ। ਵੀ ਅਸੀਂ ਇਹਦਾ ਕਾਰਨ ਲੱਭਣਾ ਸੀ। ਤਾਂ ਰਾਜਾ ਜਦੋਂ ਇਹ ਗੱਲ ਕਹਿ ਕੇ ਉਹਨੂੰ ਹਟਿਆ ਤਾਂ ਉਹ ਆਖਣ ਲੱਗਿਆ ਵੀ ਤੁਸੀਂ ਜੇ ਮੇਰੇ ਕੋਲੇ ਰਾਜਨ ਜੀ ਸੱਚਾਈ ਦੱਸੀ ਆ, ਤੁਸੀਂ ਮੈਨੂੰ ਜਿਹੜੀ ਮਰਜ਼ੀ ਸਜ਼ਾ ਦੇ ਦਿਓ, ਮੈਂ ਵੀ ਤੁਹਾਡੇ ਕੋਲੇ ਇੱਕ ਸੱਚਾਈ ਪੇਸ਼ ਕਰਨੀ ਆ। ਸੱਚਾਈ ਪੇਸ਼ ਮੈਂ ਇਹ ਕਰਨੀ ਆ ਕਿ ਜਿਹੜੀ ਤਲਵਾਰ ਸੀ ਉਹ ਕੋਈ ਕਰਿਸ਼ਮਾ ਨਹੀਂ ਹੋਇਆ, ਉਹ ਮੈਂ ਪਹਿਲਾਂ ਹੀ ਲੱਕੜ ਦੀ ਬਣਾ ਰੱਖੀ ਸੀ, ਕਿਉਂਕਿ ਮੈਨੂੰ ਹਰ ਰੋਜ਼ ਰੋਟੀ ਖਾਣ ਵਾਸਤੇ ਡੇਲੀ ਡੇਲੀ ਪੈਸਿਆਂ ਦੀ ਲੋੜ ਪੈਂਦੀ ਸੀ। ਮੈਂ ਇੱਕ ਮਹੀਨਾ ਰੋਟੀ ਤੋਂ ਬਿਨਾਂ ਕਿਵੇਂ ਸਾਰਦਾ? ਤਨਖਾਹ ਤਾਂ ਮੈਨੂੰ ਰਾਜ ਭਾਗ ਦੇ ਵਿੱਚੋਂ ਇੱਕ ਮਹੀਨੇ ਬਾਅਦ ਮਿਲਣੀ ਸੀ। ਮੈਂ ਉਹ ਤਲਵਾਰ ਸੀ ਜਿਹੜੀ ਉਹ ਗਹਿਣੇ ਰੱਖਤੀ ਸੀ। ਮੈਂ ਸੱਚ ਤੁਹਾਨੂੰ ਦੱਸਿਆ, ਹੁਣ ਤੁਸੀਂ ਮੈਨੂੰ ਜਿਹੜੀ ਮਰਜ਼ੀ ਸਜ਼ਾ ਦੇ ਦਿਓ। ਹੁਣ ਰਾਜਾ ਹੋਰ ਵੀ ਖੁਸ਼ ਹੋ ਗਿਆ ਵੀ ਯਾਰ ਬੰਦੇ ਨੇ ਕਿੰਨੀ ਨਿਮਰਤਾ ਦੇ ਨਾਲ ਸੱਚਾਈ ਪੇਸ਼ ਕਰਤੀ ਬਿਨਾਂ ਕਿਸੇ ਸਜ਼ਾ ਦੇ ਡਰ ਤੋਂ। ਤਾਂ ਰਾਜਾ ਹੋਰ ਵੀ ਖੁਸ਼ ਹੋ ਗਿਆ। ਰਾਜਾ ਆਖਣ ਲੱਗਿਆ ਵੀ ਮੇਰੇ ਰਾਜ ਦੇ ਵਿੱਚ ਇਹੋ ਜਿਹੇ ਬੰਦੇ ਵੀ ਹੈਗੇ ਨੇ ਜਿਹੜੇ ਇੰਨੇ ਇੰਨੇ ਖੁਸ਼ ਰਹਿੰਦੇ ਨੇ ਗਰੀਬੀਆਂ ਦੇ ਵਿੱਚ ਵੀ। ਰਾਜਾ ਕਹਿੰਦਾ, ਮੈਂ ਇੱਕ ਗਰੀਬ ਬੰਦੇ ਤੋਂ ਕਿੰਨਾ ਕੁਛ ਸਿੱਖਿਆ। ਉਹ ਕਹਿੰਦਾ, ਭਾਈ ਤੂੰ ਹੁਣ ਇਹ ਗੱਲ ਵੀ ਦੱਸ ਵੀ ਤੂੰ ਇੰਨੇ ਸਕੂਨ ਦੇ ਨਾਲ ਕਿਵੇਂ ਰਹਿਣਾ? ਉਹ ਕਹਿੰਦਾ ਜੀ ਇੱਕ ਤਾਂ ਮੈਂ ਕਿਸੇ ਦਾ ਮਾੜਾ ਨਹੀਂ ਅੱਜ ਤੱਕ ਕਰਿਆ, ਕਿਸੇ ਨਾਲ ਬੇਈਮਾਨੀ ਠੱਗੀ ਚੋਰੀ ਨਹੀਂ ਕਰੀ। ਜੇ ਮੈਂ ਕਿਸੇ ਨਾਲ ਠੱਗੀ ਚੋਰੀ ਬੇਈਮਾਨੀ ਕਰੂੰ ਤਾਂ ਉਸ ਚੀਜ਼ ਦਾ, ਉਸ ਗੱਲ ਦਾ ਮੇਰੇ ਮਨ ਤੇ ਬੋਝ ਰਹੂ, ਉਹ ਗੱਲ ਮੇਰੇ ਦਿਲ ਦੇ ਵਿੱਚ ਵਾਰ-ਵਾਰ ਰਿਪੀਟ ਹੋਊ। ਮੈਂ ਕਿਸੇ ਨੂੰ ਧੋਖਾ ਨਹੀਂ ਦਿੱਤਾ। ਜਿਹੜੀਆਂ ਮੇਰੇ ਨਾਲ ਕਿਸੇ ਨੇ ਮਾੜੀਆਂ ਕਰੀਆਂ ਨੇ, ਵਧੀਕੀਆਂ ਕਰੀਆਂ ਨੇ, ਉਹ ਚੀਜ਼ ਮੈਂ ਕੱਢਤੀ ਦਿਲ ਦੇ ਵਿੱਚੋਂ ਵੀ ਜੋ ਹੋ ਗਿਆ ਹਵਾ ਗਿਆ, ਵੀ ਉਹਨੂੰ ਛੱਡ ਦੋ, ਕਿਉਂਕਿ ਜੇ ਮੈਂ ਉਹੀ ਗੱਲਾਂ ਵਾਰੀ-ਵਾਰੀ ਯਾਦ ਕਰੂੰ ਤਾਂ ਮੇਰੀ ਜ਼ਿੰਦਗੀ ਚੋਂ ਸਕੂਨ ਉੱਡ ਜੂ, ਕਿਉਂਕਿ ਉਹ ਗੱਲਾਂ ਯਾਦ ਕਰਨ ਦਾ ਕਰਕੇ ਤਾਂ ਸਾਰਾ ਕੁਝ ਠੀਕ ਨਹੀਂ ਹੋਣਾ। ਜੇ ਮੈਂ ਉਹ ਗੱਲਾਂ ਦੁਬਾਰੇ ਦੁਬਾਰੇ ਯਾਦ ਕਰੂੰ, ਜਿਹੜਾ ਸਕੂਨ ਮੇਰੀ ਜ਼ਿੰਦਗੀ ਦੇ ਵਿੱਚ ਹੋਣਾ ਉਹ ਉੱਡ ਜੂ, ਮੇਰੀ ਜ਼ਿੰਦਗੀ ਨਰਕ ਬਣ ਜੂ। ਵੀ ਦੋ ਕਾਰਨ ਤਾਂ ਸਭ ਤੋਂ ਵੱਡੇ ਇਹ ਨੇ ਵੀ ਇੱਕ ਤਾਂ ਮੈਂ ਲੰਘੇ ਹੋਏ ਜਿਹੜਾ ਵੇਲਾ ਲੰਘ ਗਿਆ, ਮੈਂ ਉਸ ਨੂੰ ਲੈ ਕੇ ਕਦੇ ਪਛਤਾਉਂਦਾ ਨਹੀਂ।
ਨੰਬਰ 2 ਤੇ ਮੈਂ ਕਿਸੇ ਨਾਲ ਠੱਗੀ ਚੋਰੀ, ਕਿਸੇ ਦਾ ਮਾੜਾ ਨਹੀਂ ਕਰਦਾ। ਇਹ ਚੀਜ਼ ਨੂੰ ਲੈ ਕੇ ਮੇਰੇ ਦਿਲ ਦੇ ਵਿੱਚ ਬਹੁਤ ਜ਼ਿਆਦਾ ਸਕੂਨ ਆ। ਰਾਜਾ ਕਹਿੰਦਾ, ਜਿਹੜਾ ਸਕੂਨ ਮੈਨੂੰ ਇੱਕ ਰਾਜਾ ਬਣ ਕੇ ਨਹੀਂ ਮਿਲਿਆ, ਐਡੇ ਵੱਡੇ ਰਾਜ ਭਾਗ ਦਾ ਮਾਲਕ ਹੋ ਕੇ ਮੈਨੂੰ ਸਕੂਨ ਨਹੀਂ ਮਿਲਿਆ, ਤੂੰ ਤਾਂ ਪਤੰਦਰਾ ਦੁਨੀਆ ਜਿੱਤੀ ਬੈਠਾ। ਸੋ ਬਈ ਪੈਸਾ ਜਾਂ ਆਪਾਂ ਕਹਿੰਦੇ ਨੇ ਨਾ ਫਲਾਨਾ ਬੰਦਾ ਬੜੇ ਵੱਡੇ ਅਹੁਦੇ ਤੇ ਆ, ਬੜਾ ਸਕੂਨ ਹੋਊ ਉਹਨੂੰ। ਵੱਡੇ ਵੱਡੇ ਅਹੁਦਿਆਂ ਵਾਲਿਆਂ ਦੀਆਂ ਖਬਰਾਂ ਬਹੁਤ ਵਾਰੀ ਪੜ੍ਹੀਆਂ ਨੇ ਕਿ ਆਪਣੀ ਜੀਵਨ ਲੀਲਾ ਸਮਾਪਤ ਕਰੀ ਖੁਦ ਨੂੰ ਗੋਲੀ ਮਾਰ ਕੇ। ਸਕੂਨ ਸਿਰਫ ਪਰਮਾਤਮਾ ਦੀ ਕਿਰਪਾ ਨਾਲ ਮਿਲਦਾ। ਜੇ ਚੰਗੇ ਕੰਮ ਕਰਾਂਗੇ ਤਾਂ ਪਰਮਾਤਮਾ ਸਾਡੀ ਜ਼ਿੰਦਗੀ ਦੇ ਵਿੱਚ ਸਕੂਨ ਬਹੁਤ ਜ਼ਿਆਦਾ ਭਰ ਦਿੰਦਾ, ਜ਼ਿੰਦਗੀ ਜਿਉਣ ਦਾ ਇੰਨਾ ਕੁ ਨਜ਼ਾਰਾ ਆਉਂਦਾ ਕਿ ਵੱਡੇ ਵੱਡੇ ਬਾਦਸ਼ਾਹ ਨੂੰ ਵੀ ਓਨਾ ਸਕੂਨ ਨਹੀਂ ਹੁੰਦਾ ਜਿੰਨਾ ਸਕੂਨ, ਜਿੰਨੀ ਖੁਸ਼ੀ ਸਾਡੀ ਜ਼ਿੰਦਗੀ ਦੇ ਵਿੱਚ ਆ ਜਾਂਦੀ ਹੈ। ਸੋ ਕੋਸ਼ਿਸ਼ ਕਰਿਆ ਕਰੋ, ਲੋੜਵੰਦ ਦੀ ਮਦਦ ਕਰਿਆ ਕਰੋ, ਜਿਹਦੇ ਨਾਲ ਜ਼ਿੰਦਗੀ 'ਚ ਸਕੂਨ ਆਊ। ਜੇ ਤੁਹਾਡੇ ਕੋਲੇ 10 ਰੁਪਈਏ ਨੇ ਤਾਂ 1 ਰੁਪਈਆ ਦਾਨ ਕਰੋ ਕਿਸੇ ਨੂੰ, ਅਗਲਾ ਵੀ ਖੁਸ਼ ਤੇ ਆਪਣੀ ਜ਼ਿੰਦਗੀ ਨੂੰ, ਆਪਣੇ ਮਨ ਨੂੰ ਵੀ ਤਸੱਲੀ ਹੋਊ ਕਿ ਆਪਾਂ ਕਿਸੇ ਦੀ ਮਦਦ ਕਰੀ ਆ। ਜੇ ਸਕੂਨ ਦੀ ਜ਼ਿੰਦਗੀ ਜਿਉਣੀ ਆ ਤਾਂ ਲੋੜਵੰਦਾਂ ਦੀ ਮਦਦ, ਗਰੀਬਾਂ ਦੀ ਮਦਦ ਤੇ ਦੋਨੇ ਟਾਈਮ ਰੱਬ ਨੂੰ ਯਾਦ ਕਰਦੇ ਰਹੋ। ਇਹੋ ਜਿਹੀਆਂ ਕਹਾਣੀਆਂ ਸੁਣਨ ਵਾਸਤੇ ਕਰ ਲਓ ਚੈਨਲ ਨੂੰ ਫੋਲੋ ਤੇ ਇਹੋ ਜਿਹੀਆਂ ਕਹਾਣੀਆਂ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਇਆ ਕਰੋ ਤਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਉਹ ਵੀ ਨਸ਼ੇ ਪੱਤਿਆਂ ਤੋਂ ਦੂਰ ਰਹਿਣ ਤੇ ਸੋਹਣੀ ਜ਼ਿੰਦਗੀ ਬਤੀਤ ਕਰਨ ਤੇ ਇਹੋ ਜਿਹੀਆਂ ਕਹਾਣੀਆਂ ਦੇ ਵਿੱਚੋਂ ਕੁਛ ਨਾ ਕੁਛ ਉਹਨਾਂ ਨੂੰ ਸਿੱਖਣ ਨੂੰ ਮਿਲੇ। ਕਹਾਣੀ ਦੇ ਵਿੱਚ ਕੋਈ ਉੱਚੀ ਨੀਵੀਂ ਗੱਲ ਕਹੀ ਗਈ ਹੋਵੇ, ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਬੱਚੇ ਆ, ਅਣਜਾਣ ਆ, ਗਲਤੀਆਂ ਮਾਫ ਕਰ ਦਿਓ। ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ। ਪਿਆਰ ਭਰੀ ਸਤਿ ਸ੍ਰੀ ਅਕਾਲ।